ਇੱਥੇ ਤੁਹਾਨੂੰ ਫਾਈਬਰ ਛਤਰੀ, you, silencer, mudguard, ਹੋਰ ਵੀ ਸਮਾਨ ਸਾਰਾ ਮਿਲੇਗਾ ਤੇ ਬਾਈ ਨਾਲ ਹੀ ਗੱਲਬਾਤ ਕਰਾਂਗੇ। ਆਜੋ ਵੀਰੇ, ਕਿਹੜੇ ਕਿਹੜੇ ਆਪਣੇ ਕੋਲੇ ਮਡਗਾਰਡ ਮਿਲ ਜਾਂਦੇ? ਜੇ ਮਡਗਾਰਡ ਦੀ ਗੱਲ ਕਰਾਂ ਹਨਾ, ਤੇ ਨਵੇਂ ਮਿਲਦੇ ਕਿ ਵੀਰੇ ਪੁਰਾਣੇ ਮਿਲਦੇ, ਥੋੜਾ ਇਹ ਵੀ ਸਾਨੂੰ ਦੱਸ ਦਿਓ ਹਨਾ, ਕਿਹੜੇ ਕਿਹੜੇ ਤਰ੍ਹਾਂ ਦੇ ਵੀਰੇ ਆਪਣੇ ਕੋਲੇ?
ਨਵੇਂ ਮਿਲਦੇ ਵੀਰੇ ਆਪਣੇ ਕੋਲੇ ਸਵਰਾਜ, ਸੋਨਾਲੀਕਾ, ਆਇਸ਼ਰ, ਜੌਂਡੀਅਰ, ਫਾਰਮ ਟਰੈਕ, ਫੋਰਡ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਜੇ ਵੀਰੇ ਹੁਣ ਮੈਂ ਜੌਨ ਡੀਅਰ ਦੇ ਮਡਗਾਰਡ ਆ ਪਏ ਹਨਾ ਜੀ, ਇਹ ਹਰ ਇੱਕ ਮਾਡਲ ਦੇ ਮਿਲ ਜਾਣਗੇ, ਜਿਵੇਂ 5310 ਹੋ ਗਿਆ, 5210 ਹੋ ਗਿਆ ਜਾਂ 5204 ਹੋ ਗਿਆ, ਤੇ ਕੀ ਇੱਕ ਪ੍ਰਾਈਸ ਰਹੇਗਾ?
ਹਾਂਜੀ।
ਸਟਾਰਟਿੰਗ ਪ੍ਰਾਈਸ ਦੱਸ ਦਿਓ, ਹਰ ਇੱਕ ਮਾਡਲ ਦਾ ਨਹੀਂ ਆਪਾਂ ਦੱਸ ਸਕਦੇ ਹਨਾ।
ਹਾਂਜੀ, ਇਹਦਾ ਸਟਾਰਟਿੰਗ ਪ੍ਰਾਈਸ ਹੋਊਗਾ ਜੌਂਡੀਅਰ ਦਾ ਜਿਵੇਂ 15,000 ਦੇ ਨੀਅਰ ਅਬਾਊਟ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਸਵਰਾਜ ਦੇ ਜੀ?
ਸਵਰਾਜ ਦੇ ਹੈਗੇ ਨੇ ਆਪਣੇ ਕੋਲੇ ਵੀਰੇ 10,000 ਰੁਪਏ ਦੇ।
10,000 ਚ ਸ਼ੁਰੂ ਹੋ ਜਾਂਦੇ ਜੀ।
ਹਾਂਜੀ ਹਾਂਜੀ।
ਤੇ ਸੋਨਾਲੀਕਾ ਦੇ ਹੋ ਗਏ ਜਾਂ ਦੂਜੇ ਆਪਣੇ ਫਾਰਮ ਟਰੈਕ ਦੇ ਹੋ ਗਏ ਜੀ?
ਉਹ ਵੀ ਇੰਨੇ ਕੁ ਦੀ ਬਣੂਗੇ ਵੀਰੇ।
ਉਹ ਵੀ ਇੰਨੇ ਕੁ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਸਲੈਂਸਰ ਹੈ ਹਨਾ, ਜਾਂ ਆਪਾਂ ਸੀਟਾਂ ਦੀ ਗੱਲ ਕਰਦੇ ਹਾਂ, ਸੀਟਾਂ ਕਿਹੜੇ ਕਿਹੜੇ tractor ਦੀਆਂ ਵੀਰੇ ਮਿਲ ਜਾਣਗੀਆਂ?
ਆਪਣੇ ਕੋਲੇ ਸੀਟਾਂ ਵੀਰੇ ਸਵਰਾਜ, ਸੋਨਾਲੀਕਾ, ਫੋਰਡ, ਜੌਂਡੀਅਰ, ਸਾਰੇ ਟਰੈਕਟਰਾਂ ਦੀ, ਆਲ ਟਰੈਕਟਰਾਂ ਦੀ ਮਿਲ ਜਾਣਗੀਆਂ।
ਹਾਂਜੀ, ਜੌਂਡੀਅਰ, ਸਾਰੇ ਟਰੈਕਟਰਾਂ ਦੀਆਂ ਸੀਟਾਂ ਮਿਲ ਜਾਣਗੀਆਂ। ਕਿੱਥੋਂ ਜਾਂ ਪ੍ਰਾਈਸ ਸ਼ੁਰੂ ਹੋ ਜਾਂਦਾ ਜੀ? ਇੱਕ ਸਟਾਰਟਿੰਗ ਪ੍ਰਾਈਸ ਦੱਸ ਦਿਓ ਤੇ ਲਾਸਟ ਤਾਂ ਆਪਾਂ ਨੂੰ ਪਤਾ ਹੀ ਵੀ ਕਿੰਨੇ ਕਿੰਨੇ ਤੱਕ ਦੀ ਸੀਟ ਪਈ, 70-70 ਹਜ਼ਾਰ ਦੀ ਪਈ ਹੈ ਆਪਣੀ ਪ੍ਰੈਸ਼ਰ ਵਾਲੀ, ਤੇ ਕਿੰਨਾ ਕੁ ਪ੍ਰਾਈਸ ਹੈ ਜਿਹੜਾ ਵੀਰੇ ਸ਼ੁਰੂ ਹੋ ਜਾਂਦਾ ਜੀ?
ਹਾਂਜੀ ਹਾਂਜੀ।
ਵੀਰੇ ਪ੍ਰਾਈਸ ਹੈ ਜਿਹੜਾ ਉਹ ਦੱਸ ਦਿਓ ਥੋੜਾ ਜਿਹਾ ਵੀ ਕਿੱਥੋਂ ਸ਼ੁਰੂ ਹੋ ਜਾਂਦੀਆਂ ਸੀਟਾਂ ਦਾ ਪ੍ਰਾਈਸ।
ਸੀਟ ਵੀਰੇ ਜਿਹੜੀ ਸਿੰਪਲ ਸੀਟ ਹੈਗੀ ਬਿਨਾਂ ਅੱਗੇ ਪਿੱਛੇ ਵਾਲੀ, ਉਹ ਹੋ ਜਾਂਦੀ ਵੀਰੇ 3000 ਤੋਂ ਸਟਾਰਟ।
ਹਾਂਜੀ, 3000 ਤੋਂ ਜਿਹੜੀ ਸੀਟ ਹੈ ਸ਼ੁਰੂ ਹੋ ਜਾਂਦੀ, ਸੋਨਾਲੀਕਾ ਹੋਵੇ, ਸਵਰਾਜ ਹੋਵੇ, ਜੌਂਡੀਅਰ ਹੋਵੇ, ਮਹਿੰਦਰਾ ਹੋਵੇ, ਆਇਸ਼ਰ ਹੋਵੇ, ਸਾਰਿਆਂ ਦੀ ਸੀਟ ਮਿਲ ਜੇਗੀ ਜੀ। ਉਸ ਤੋਂ ਬਾਅਦ ਵੀਰੇ ਮੈਂ ਸਾਈਡ ਵਾਲੇ ਆਹ ਦੇਖ ਰਿਹਾ ਇੱਕ, ਬਾਕੀ ਆਹ ਮੈਨੂੰ ਸਲੈਂਸਰ ਪਿਆ ਹਨਾ, ਇਹ ਕਿਹੜੇ tractor ਦਾ ਜੀ ਸਲੈਂਸਰ?
ਹਾਂਜੀ। ਇਹ ਸਵਰਾਜ ਦਾ ਵੀਰੇ ਓਰੀਜਨਲ।
ਅੱਛਾ, ਸਵਰਾਜ ਦਾ ਬੰਦ ਕਾਗਜ਼ ਪਿਆ ਹੈ ਜੀ, ਇਹ ਕਿੰਨੇ ਦਾ ਮਿਲ ਜੇਗਾ ਜੀ?
ਇਹ ਆਪਾਂ ਨੂੰ ਵੀਰੇ ਮਿਲੂਗਾ 1200 ਰੁਪਏ ਦਾ ਜੀ।
1200 ਦਾ ਮਿਲ ਜੇਗਾ। ਸਵਰਾਜ ਹੋਵੇ, ਜੌਂਡੀਅਰ ਹੋਵੇ, ਸੋਨਾਲੀਕਾ ਹੋਵੇ, ਮਹਿੰਦਰਾ ਹੋਵੇ, ਸਾਰਿਆਂ ਦੇ ਸਲੈਂਸਰ ਮਿਲਣਗੇ, ਸਾਰਿਆਂ ਦੇ ਸਾਈਡ ਵਾਲੇ ਡੰਡੇ ਮਿਲ ਜਾਣਗੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਬੈਟਰੀ ਵਾਲਾ ਚਾਰਜਰ ਹੈ ਨਾ, ਇਹੀ ਚਾਰਜਰ ਬਾਕਸ ਇਹ ਵੀ ਮਿਲ ਜਾਏਗਾ, ਵਿੱਚ ਚਾਰਜਰ ਹੋਏਗਾ ਨਾ ਜੀ।
ਚਾਰਜਰ ਬਾਕਸ ਹੈ ਜੀ। ਹਾਂਜੀ ਹਾਂਜੀ।
ਇਹ ਕਿੰਨੇ ਕੁ ਦਾ ਵੀਰੇ?
ਇਹ ਵੀਰੇ ਹੈਗਾ 450 ਰੁਪਏ ਦਾ।
450 ਰੁਪਏ ਦਾ। ਆਹ ਵੀਰੇ ਮੈਨੂੰ ਦਾ ਹੋਲੈਂਡ ਵਾਲੇ ਸਲੈਂਸਰ ਆ ਗਏ ਜਾਲੀ ਵਾਲੇ, ਇਹ ਕਿੰਨੇ ਕੁ ਦਾ ਵੀਰੇ ਮਿਲ ਜਾਣਗੇ?
ਹਾਂਜੀ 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 ਹਾਂਜੀ। ਇਹ ਵੀਰੇ 1200 ਰੁਪਏ ਦਾ।
ਇਹ 1200 ਰੁਪਏ ਦਾ ਮਿਲੇਗਾ ਜੀ। ਠੀਕ ਹੈ, ਅੱਗੇ ਚੱਲਦੇ ਹਾਂ। ਟਾਪੇ ਆ ਵੀਰੇ, ਜਿਹੜੇ ਟਾਪੇ ਆਪਾਂ ਉੱਤੇ ਲਾਉਣੇ ਹਨਾ ਸ਼ੋਅ ਲਾ ਕੇ, ਆਹ ਸਵਰਾਜ ਦਾ ਪਿਆ ਹਨਾ, ਇਹ ਕਿੰਨੇ ਕੁ ਦਾ?
ਹਾਂਜੀ ਹਾਂਜੀ। ਹਾਂਜੀ। ਇਹ ਵੀਰੇ ਸੈੱਟ ਹੈਗਾ ਸ਼ੋਜ ਵਾਲੀ ਦਾ
ਅੱਛਾ ਜੀ, ਸ਼ੋਅ ਤੇ ਜਾਲੀ ਦੋਨੇ ਇਕੱਠਿਆਂ ਦਾ ਸੈੱਟ ਹੈ, ਕਿੰਨੇ ਕੁ ਦਾ ਮਿਲ ਜੇਗਾ ਜੀ?
ਹਾਂਜੀ ਹਾਂਜੀ। ਇਹ ਮਿਲੂਗਾ ਵੀਰੇ ਆਪਾਂ ਨੂੰ 4500 4000 ਦੇ ਰੇਂਜ 'ਚ ਹੁੰਦਾ ਹੈਗਾ ਵੀਰੇ।
ਦੋਨੇ ਚੀਜ਼ਾਂ ਮਿਲ ਜਾਣਗੀਆਂ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਨਾ ਵੀਰੇ ਮੈਂ ਹੁੱਕਾਂ ਦੇਖ ਰਿਹਾ ਤੁਹਾਡੇ ਕੋਲੇ ਪਈਆਂ, ਇਹ ਕਿਹੜੇ ਕਿਹੜੇ tractor ਦੀਆਂ ਮਿਲ ਜਾਣਗੀਆਂ ਕਿ ਸਾਰਿਆਂ ਦੀਆਂ?
ਹਾਂਜੀ ਹਾਂਜੀ। ਸਾਰੇ ਟਰੈਕਟਰਾਂ ਦੀ ਮਿਲ ਜਾਣਗੇ ਜੀ।
ਸੋਨਾਲੀਕਾ ਹੋਵੇ, ਸਵਰਾਜ ਹੋਵੇ, ਜੌਂਡੀਅਰ, ਸਾਰਿਆਂ ਦੀਆਂ ਹੁੱਕਾਂ ਮਿਲ ਜਾਣਗੀਆਂ। ਕੀ ਰੇਟ ਤੋਂ ਵੀਰੇ ਆਪਣੇ ਕੋਲੇ ਸ਼ੁਰੂ ਹੈ?
ਇਹ ਵੀਰੇ ਆਪਣੇ ਕੋਲੇ 110 ਰੁਪਏ ਤੋਂ ਲੈ ਕੇ 120 30 ਤੱਕ ਨੇਗੇ।
ਹਾਂਜੀ, 120 30 ਤੱਕ ਆ। ਉਹਦੇ ਵਿੱਚ ਤੁਹਾਨੂੰ ਦੱਸਦੇ ਲੇਜ਼ਰ ਕਟਿੰਗ, ਮਿਗ ਵੈਲਡਿੰਗ ਦਾ ਫਰਕ ਹੋਏਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ 110 ਰੁਪਏ ਕੇਜੀ ਦੇ ਹਿਸਾਬ ਤੇ ਤੋਲ ਕੇ ਮਿਲਣੀ, ਹੁੱਕ ਜਿੰਨੀ ਮਰਜ਼ੀ ਹੈਵੀ ਹੋ ਜੇ, ਠੀਕ ਹੈ, ਉਹ ਤੁਸੀਂ ਆਪਦੇ ਕਹਿ ਕੇ ਮਰਜ਼ੀ ਤੇ ਬਣਵਾ ਵੀ ਸਕਦੇ ਜੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਜਿਹੜੇ ਉੱਤੇ ਇੰਡੀਕੇਟਰਾਂ ਦੇ ਉੱਤੇ ਸਕੰਜੇ ਵਗੈਰਾ ਲੱਗਦੇ, ਇਹ ਤਾਂ ਤੁਹਾਨੂੰ ਪਤਾ ਮਿਲ ਹੀ ਜਾਣੇ ਨੇ, ਠੀਕ ਹੈ।
ਹਾਂਜੀ
ਇਹਨਾਂ ਦਾ ਕੀ ਦੱਸਣਾ, ਫਰੰਟ ਜਿਹੜੇ ਫੈਂਡਰ ਨੇ ਹਨਾ, ਜਿਹੜੇ ਅਗਲੇ ਬੰਨੇ ਆ ਜਾਂਦੇ, ਉਹ ਵੀ ਮਿਲ ਜਾਣਗੇ।
ਹਾਂਜੀ।
ਟੈਂਕੀਆਂ, ਚਲੋ ਇੱਥੇ ਵੀ ਵੇਖ ਲਓ, ਸੀਟਾਂ ਦਾ ਢੇਰ ਤੇ ਮਰਗਾੜਾਂ ਦਾ ਢੇਰ ਲੱਗਾ ਪਿਆ ਜੀ। ਜਿੰਨੇ ਮਰਜ਼ੀ ਚੱਕੋ, ਸਟਾਕ ਦੇ ਵਿੱਚ ਚਾਹੀਦਾ ਸਟਾਕ ਦੇ ਵਿੱਚ ਚੱਕ ਲਓ। ਇੱਧਰ ਤੁਸੀਂ ਦੇਖਣਾ, ਇੱਧਰ ਦੇਖ ਲਓ, ਟੋਟਲ ਹੀ ਇਹ ਸਾਰੇ ਟਰੈਕਟਰਾਂ ਦੇ ਮਿਲ ਜਾਣਗੇ। ਪ੍ਰੀਤ ਦੇ ਪਏ, ਸੋਨਾਲੀਕਾ ਦੇ ਪਏ, ਸਵਰਾਜ ਦੇ ਪਏ ਆ, ਆਪਣੇ ਸੋਨਾਲੀਕਾ ਦੇ ਪਏ, ਹਰ ਇੱਕ ਜਿਹੜੇ tractor ਦੇ ਪਏ ਆ, ਜੌਂਡੀਅਰ ਦੇ ਪਏ ਜੀ। ਠੀਕ ਹੈ। ਆ ਵੀਰੇ, ਆ ਜਿਹੜੇ ਇੱਧਰ ਪਏ ਆ ਹਨਾ, ਮੈਨੂੰ ਲੱਗਦਾ ਸੈਕਿੰਡ ਹੈਂਡ ਲੱਥੇ ਹੋਏ ਨੇ, ਇਹ ਵੀ ਦੇ ਦੂ ਦਿੰਦੇ ਜੇ ਕਿਸੇ ਨੇ ਚਾਹੀਦੇ ਹੋਏ।
ਹਾਂਜੀ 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 ਹਾਂਜੀ
ਇਹ ਬਾਕੀ ਮੌਕੇ ਦੀ ਕੰਡੀਸ਼ਨ ਤੇ ਹਨਾ ਰੇਟ, ਕਿਉਂਕਿ ਇਹ ਆਪਣਾ ਫਾਰਮਰ ਆ ਕੇ ਦੇਖੇ ਵੀ ਕਿੰਨਾ ਕੁ ਕਿਸੇ ਨੂੰ ਕੰਮ ਚਲਾਊ ਜਾਂ ਡੰਗਾ ਚਲਾਊ, ਚਾਹੀਦੇ ਹੋਏ ਤਾਂ ਉਹ ਲੈ ਸਕਦਾ।
ਹਾਂਜੀ।
ਇੱਧਰ ਆਪਣੇ ਨਵੇਂ ਪਏ ਨੇ, ਕਾਚਾ ਪੀਸ ਪਏ ਨੇ ਸਾਰੇ। ਹੁਣ ਮਿਲਦੇ ਆਪਾਂ ਇਹਨਾਂ ਦਾ ਦੂਸਰੀ ਜਿਹੜੀ ਸ਼ਾਪ ਹੈ ਨਾ, ਉੱਥੇ ਚੱਲਦੇ ਆ। ਉੱਥੇ ਫਾਈਬਰ ਛਤਰੀ ਸਾਰੀ ਡਿਟੇਲ 'ਚ ਵੀਡੀਓ ਦਿੰਨੇ ਆਪਾਂ ਵੀ ਕੀ ਰੇਟ ਹੈ, ਕੀ ਪ੍ਰਾਈਸ ਹੈ। ਚੱਲਦੇ ਆ ਜੋ, ਧੰਨਵਾਦ। ਫਾਈਬਰ ਛਤਰੀ ਤੇ ਯੂ ਬਾਰੇ ਸਾਰਾ ਕੁਝ ਡਿਟੇਲ ਦੇਵਾਂਗੇ, ਆਜੋ। ਨਾਲੇ ਘੋੜਾ ਬੈਂਪਰ ਵੀ ਦੱਸਦੇ ਆ ਵੀ ਕੀ ਰੇਟ ਤੇ ਮਿਲੇਗਾ, ਕਿਹੜੀ ਲੇਜ਼ਰ ਕਟਿੰਗ ਹੋਏਗੀ, ਪਲੇਟ ਵਾਲਾ ਹੋਏਗਾ, ਕਿਹੜਾ ਹੋਏਗਾ। ਵੀਰੇ, ਮੈਨੂੰ ਥੋੜੀਆਂ ਕੈਟਾਗਰੀ ਦੱਸ ਦਿਓ ਵੀ ਆਪਣੇ ਕੋਲੇ ਕਿੰਨੇ ਕੁ ਜਿਹੜੇ ਘੋੜਾ ਬੈਂਪਰ ਕਿੰਨੇ ਪ੍ਰਕਾਰ ਦੇ ਮਿਲ ਜਾਂਦੇ ਆ। ਓਰੀਜਨਲ ਵੀ ਮਿਲਦੇ ਆ ਕਿ ਇਕੱਲੇ ਆਪਣੇ ਜਿਹੜੇ ਘੋੜਾ ਬੈਂਪਰ ਡਿਜ਼ਾਈਨ ਦੇ ਵਿੱਚ ਚੱਲਦੇ ਉਹੀ ਮਿਲਣਗੇ?
ਨਹੀਂ ਨਹੀਂ, ਆਪਣੇ ਕੋਲ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਨੇ ਭਰਾਵਾ।
ਜਿਵੇਂ ਆਹ ਮੈਨੂੰ ਲੱਗਦਾ ਮੈਸੀ ਦਾ ਓਰੀਜਨਲ ਹੈ ਨਾ, ਇਹ ਵੀ ਮਿਲ ਜਾਏਗਾ ਵੀਰੇ?
ਹਾਂਜੀ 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 ਹਾਂਜੀ,
ਤੇ ਸਵਰਾਜ ਹੋਵੇ, ਸੋਨਾਲੀਕਾ ਹੋਵੇ, ਜੌਂਡੀਅਰ ਹੋਵੇ, ਸਾਰਿਆਂ ਦਾ ਮਿਲ ਜਾਏਗਾ।
ਸਾਰਿਆਂ ਦੇ ਮਿਲ ਜਾਏਗਾ
ਤੇ ਵੀਰੇ, ਕੀ ਪ੍ਰਾਈਸ ਰਹਿਣ ਵਾਲਾ ਜਿਹੜੇ ਆਪਣੇ ਇੱਕ ਦੋ ਦਾ ਦੱਸ ਦਿਓ, ਯਾਨੀ ਕਿ ਐ ਸਾਰਿਆਂ ਦਾ ਦੱਸਣ ਲੱਗਿਆ ਤਾਂ ਵੀਡੀਓ ਬਹੁਤ ਲੰਮੀ ਹੋ ਜਾਏਗੀ ਨਾ।
ਜਿਹੜਾ ਘੋੜਾ ਬੰਪਰ ਆਪਣਾ ਤਾਂ ਵੀਰੇ ਹੈਗਾ 110 ਰੁਪਏ ਕੇਜੀ।
ਠੀਕ ਹੈ ਜੀ।
ਹਾਂਜੀ।
ਤੇ ਪਲੇਟ ਵਾਲਾ ਜਿਹੜਾ ਘੋੜਾ ਬੈਂਪਰ ਆ ਜਾਂਦਾ ਲੇਜ਼ਰ ਕਟਿੰਗ ਦੇ ਅੰਦਰ, ਉਹਦਾ ਵੀਰੇ ਪ੍ਰਾਈਸ ਕੀ ਹੈ?
ਉਹਦਾ ਵੀਰੇ 120 ਰੁਪਏ ਕਿਲੋ ਹੈ।
ਉਹਦਾ 120 ਰੁਪਏ ਕਿਲੋ, ਤੋਲ ਕੇ ਆਉਣਾ, ਜਿੰਨਾ ਮਰਜ਼ੀ weight ਲਵਾਓ। ਤੇ ਟੈਂਕੀ ਵਾਲਾ ਆ ਗਿਆ ਵੀਰੇ ਹਨਾ, ਜਿਹਦੇ ਵਿੱਚ ਫਰੰਟ ਤੇ ਟੈਂਕੀ ਹੁੰਦੀ ਹੈ, ਘੋੜਾ ਬੈਂਪਰ ਵੀ ਹੁੰਦਾ, ਟੈਂਕੀ ਵੀ ਹੁੰਦੀ।
ਹਾਂਜੀ।
ਇਹਦਾ ਵੀਰੇ weight ਵਗੈਰਾ ਕਿੰਨਾ ਰਹਿ ਜਾਂਦਾ ਤੇ ਕਿੰਨਾ ਕੁ weight ਦੀ ਤੁਸੀਂ ਬਣਾਉਂਦੇ ਜੀ ਟੈਂਕੀ?
ਇਹ ਵੀਰੇ 1 ਕੁਇੰਟਲ 20 ਕਿਲੋ ਦਾ ਹੋਊਗਾ।
ਅੱਛਾ ਜੀ।
ਇਦੋਂ ਵੱਧ ਵੀ ਜਾਂਦਾ ਹੈਗਾ, ਘੱਟ ਵੀ ਜਾਂਦਾ ਹੈਗਾ।
ਹਾਂ, ਘੱਟ ਉਹ ਤਾਂ ਮਰਜ਼ੀ, ਚਲੋ ਅਗਲੇ ਦੀ ਜਿੰਨਾ ਮਰਜ਼ੀ ਵਧਵਾ ਲਏ ਹਨਾ।
ਹਾਂਜੀ।
ਤੇ ਇਹਦਾ ਵੀਰੇ ਪ੍ਰਾਈਸ ਕੀ ਸ਼ੁਰੂ ਹੋ ਜਾਂਦਾ ਵੇਖਿਆ ਜਾਵੇ?
ਇਹਦਾ ਟੈਂਕੀ ਵਾਲਾ ਦਾ ਵੀਰੇ ਹੈਗਾ 120 ਰੁਪਏ ਕਿਲੋ।
120 ਰੁਪਏ ਕੇਜੀ ਦੇ ਹਿਸਾਬ ਤੇ ਹੀ ਆਉਣਾ। ਉਸ ਤੋਂ ਅਗਾਂਹ ਫਾਈਬਰ ਵੀ ਵਿਖਾਉਣੇ ਆ, A1 model ਹੋਵੇ ਜਾਂ A1 plus ਹੋਵੇ, ਸਾਰੇ ਤਰ੍ਹਾਂ ਦੀਆਂ ਯੂਆਂ ਜਿਹੜੀਆਂ ਹੋਲੈਂਡ ਦੇ ਬੈਂਡ ਵਾਲੀ ਆਉਂਦੀ ਉਹ ਵੀ ਮਿਲ ਜੇਗੀ ਨਾ। ਇਹ ਵੀਰੇ ਯੂ ਹੈ ਜਿਹੜੀ ਹਨਾ, ਆਪਣੀ ਬਣੀਆਂ ਹੋਈਆਂ ਯੂਆਂ ਨੇ ਹਰ ਇੱਕ tractor ਦੀ, ਸੋਨਾਲੀਕਾ, ਸਵਰਾਜ, ਜੌਂਡੀਅਰ, ਮਹਿੰਦਰਾ।
ਹਾਂਜੀ ਹਾਂਜੀ।
ਇਹਨਾਂ ਦਾ ਵੀਰੇ ਪ੍ਰਾਈਸ ਕਿੱਥੋਂ ਜਾਂ ਸ਼ੁਰੂ ਹੋ ਜਾਂਦਾ? ਇੱਕ ਸਟਾਰਟਿੰਗ ਪ੍ਰਾਈਸ ਦੱਸ ਦਿਓ ਤੇ weight ਦੱਸ ਦਿਓ ਇੱਕ।
ਇਹਦਾ ਵੀਰੇ ਸਟਾਰਟਿੰਗ ਪ੍ਰਾਈਸ ਹੈਗਾ ਜਿਹੜਾ ਇਹ 30-31 ਕਿਲੋ ਵਾਲੀ ਦੇ ਵੀਰੇ ਉਹਦਾ ਹੈਗਾ 3500 ਰੁਪਈਆ। ਜਿਹੜੀ ਇੱਕ 40 ਕਿਲੋ ਦੀ ਹੁੰਦੀ ਹੈ ਚ, ਉਹਦਾ ਹੈਗਾ ਵੀਰੇ 4500 ਰੁਪਈਆ।
ਠੀਕ ਹੈ ਜੀ। ਇਹ ਵੀਰੇ ਹੋਲਸੇਲ ਹੋਏਗਾ ਕਿ ਰਿਟੇਲ 'ਚ ਹੋਏਗਾ?
ਰਿਟੇਲ 'ਚ ਉਸ ਹਿਸਾਬ ਦਾ ਰੇਟ ਲੱਗ ਜੂਗਾ, ਹੋਲਸੇਲ 'ਚ ਫਿਰ ਹੋਲਸੇਲ ਹੀ ਹੈ।
ਠੀਕ ਹੈ, ਹੋਲਸੇਲ ਦਾ ਹੋਰ ਤਰੀਕੇ ਦਾ ਲੱਗੇਗਾ ਜੀ।
ਹਾਂਜੀ
ਜੇ ਕਿਸੇ ਨੇ ਮੰਨ ਲਓ ਡੀਲਰਸ਼ਿਪ ਤੇ ਲਿਜਾਣੀ ਹੈ ਨਾ, ਜਿਹਨੇ 20-20 ਪੀਸ ਇਕੱਠੇ ਚੱਕਣੇ ਆ, ਉਹਨਾਂ ਲਈ ਵਾਧੂ ਸਟਾਕ ਪਿਆ, ਰੈਡੀ ਪਿਆ, ਹਰ ਇੱਕ ਤਰ੍ਹਾਂ ਦੀ ਯੂ ਤੁਹਾਨੂੰ ਮਿਲ ਹੀ ਜਾਣੀ ਹੈ, ਕੋਈ ਵੀ tractor ਦੀ ਹੋਵੇ।
ਹਾਂਜੀ ਹਾਂਜੀ
ਇਹ ਨਹੀਂਗਾ ਵੀ ਉੱਥੇ ਜਾ ਕੇ ਤੁਹਾਨੂੰ ਕੁਝ ਕੱਟ ਵੱਢ ਕਰਨਾ ਪਏਗਾ, ਪਹਿਲਾਂ ਹੀ ਸਾਰੀ ਸੈਟਿੰਗ ਹੋਏਗੀ ਨਾ ਵੀਰੇ?
ਹਾਂਜੀ ਹਾਂਜੀ, ਜਮਾ 0 0 ਫਿਟਿੰਗ ਹੋਏਗੀ ਵੀਰੇ।
0-0 ਫਿਟਿੰਗ ਹੋਏਗੀ। ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਬਸ ਲਿਆ ਕੇ ਚਾਰ ਨਾਟਕ ਹੱਸਣੇ ਆ, ਸਰਾਖ ਕੱਢੇ ਹੋਣਗੇ, ਸਾਰਾ ਕੁਝ ਕੀਤਾ ਹੋਏਗਾ ਨਾ ਵੀਰੇ।
ਹਾਂਜੀ।
ਉਸ ਤੋਂ ਬਾਅਦ ਆਜੋ ਵੀਰੇ, ਫਾਈਬਰ ਛਤਰੀ ਦਿਖਾ ਦਈਏ ਆਪਾਂ ਵੀ ਆਪਣੇ ਕੋਲੇ ਕਿੰਨੇ ਪ੍ਰਕਾਰ ਦੀ ਫਾਈਬਰ ਛਤਰੀ ਆ।
ਤੇ ਮਾਡਲ ਬਾਈਆਂ ਉਹਨਾਂ ਕੋਲ ਡਾਊਨ ਸੀਲਿੰਗ ਤੱਕ ਮਿਲ ਜਾਂਦੇ ਆ। ਸਾਰਿਆਂ ਨਾਲੋਂ ਪਹਿਲਾਂ ਇਧਰ ਜੌਂਡੀਅਰ ਦਾ ਹੀ ਪਿਆ ਤੇ ਹੋਲੈਂਡ A1 ਪਿਆ ਨਾ ਜੀ। ਆ A1 ਹੀ ਹੈ ਵੀਰੇ ਇਹ ਇਕੱਲਾ?
ਨਹੀਂ ਨਹੀਂ, ਇਹ ਹਾਲੈਂਡ ਸਿੰਪਲ ਮਾਡਲ ਆ ਵੀਰੇ।
ਅੱਛਾ ਠੀਕ ਹੈ, ਸਿੰਪਲ ਮਾਡਲ ਜਿਹੜਾ ਹੋਲੈਂਡ ਦਾ ਆ ਜਾਂਦਾ ਇਹ ਉਹ ਹੈ।
ਹਾਂਜੀ ਹਾਂਜੀ
ਇਹ ਇਹਦਾ ਵੀਰੇ ਪ੍ਰਾਈਸ ਕਿੰਨਾ? ਸਾਰਿਆਂ ਨਾਲੋਂ ਜ਼ਿਆਦਾ ਇਹੀ ਚੱਲਦਾ ਪਿਆ ਨਾ।
ਹਾਂਜੀ ਹਾਂਜੀ।
ਇਹਦਾ ਪ੍ਰਾਈਸ ਕਿੰਨਾ ਵੀਰੇ?
ਇਹਦਾ ਵੀਰੇ ਹੈਗਾ ਪ੍ਰਾਈਜ਼ ਹੁਣ ਤਾਂ 10,500 ਰੁਪਏ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ 10,000 ਲਵਾਂਗੇ।
ਉਹਨੂੰ ਪੂਰਾ 10,000 ਲੱਗੇਗਾ। ਨਾਲ ਵੀਰੇ ਯੂ ਵੀ ਆ, ਯੂ ਵੀ ਨਾਲ ਮਿਲੇਗੀ, ਕੰਪਲੀਟ ਕੱਸ ਕੇ ਦੇ ਦੋਗੇ ਜੇ ਉਹ ਇੱਥੇ ਆਵੇਗਾ ਤਾਂ।
ਹਾਂਜੀ ਹਾਂਜੀ, ਫਿਕਸ। ਹਾਂਜੀ ਹਾਂਜੀ
ਤੇ ਵੀਰੇ ਆਹ ਡਾਊਨ ਸੀਲਿੰਗ ਆ ਗਈ ਹਨਾ, ਇਹ ਵੀਰੇ ਕਿੰਨਾ ਕੁ ਪ੍ਰਾਈਸ ਚਲੇ ਜਾਏਗਾ?
ਹਾਂਜੀ ਹਾਂਜੀ।
ਇਹ ਮਾਡਲ ਕਿਹੜਾ ਨਾਲੇ?
ਇਹਦਾ ਵੀਰੇ ਇਹ ਹਾਲੈਂਡ ਮਾਡਲ 'ਚ ਹੀ ਡਾਊਨ ਸੀਲਿੰਗ ਹੁੰਦੀ ਹੈਗੀ।
ਠੀਕ ਹੈ, ਹੋਲੈਂਡ ਮਾਡਲ 'ਚ ਡਾਊਨ ਸੀਲਿੰਗ ਹੈ। ਤੇ ਇਹਦਾ ਵੀਰੇ ਕਿੰਨਾ ਕੁ ਖਰਚਾ ਜਿਹੜਾ ਇਹ ਤੁਸੀਂ ਕੀਤਾ ਹੋਇਆ ਇਸ ਫਾਈਬਰ ਦੇ ਉੱਤੇ, ਜਾਂ ਆਪਣੀ ਸੇਲਿੰਗ ਕਿੰਨੇ ਦੀ ਹੈ?
ਇਹਦਾ ਵੀਰੇ ਪ੍ਰਾਈਸ ਹੈਗਾ 20,000 ਰੁਪਏ ਹੋਊਗਾ ਇਹਦਾ ਪ੍ਰਾਈਸ।
ਇਹਦਾ 20,000 ਚ ਪਹੁੰਚ ਜਾਂਦਾ ਜੀ। ਉਸ ਤੋਂ ਬਾਅਦ ਇੱਕ ਆ ਜਾਂਦੀ ਜੌਂਡੀਅਰ ਹਨਾ, ਜੌਂਡੀਅਰ ਵਾਲੀ ਜਿਹੜੀ ਕਿ ਓਰੀਜਨਲ ਜੌਂਡੀਅਰ ਨੂੰ ਆਉਂਦੀ, ਇਹਦਾ ਵੀਰੇ ਪ੍ਰਾਈਸ ਵੀ ਦੱਸ ਦਿਓ ਕੰਪਲੀਟ you ਸਮੇਤ।
ਹਾਂਜੀ। ਇਹਦਾ ਵੀਰੇ ਕੰਪਲੀਟ ਯੂਜ਼ ਸਮੇਤ ਹੈਗਾ 18,500 ਰੁਪਏ ਵੀਰੇ।
18,500। ਤੇ ਜਿਹੜੀ ਆਪਣੀ ਫਾਈਬਰ ਛੱਤਰੀ ਸਟਾਰਟਿੰਗ ਪ੍ਰਾਈਸ ਹੈ ਵੀਰੇ ਹਨਾ, ਜਿਹੜੀ ਇੱਕ ਸਟਾਰਟਿੰਗ ਪ੍ਰਾਈਸ, ਐਂਡ ਤਾਂ ਕੋਈ ਹੈ ਨਹੀਂਗਾ, ਜਿੰਨੇ ਮਰਜ਼ੀ ਪ੍ਰੋਜੈਕਟਰ ਲਵਾ ਲਓ, ਜਿੰਨੀਆਂ ਮਰਜ਼ੀ LEDਆਂ ਲਵਾ ਲਓ, ਠੀਕ ਹੈ।
ਹਾਂਜੀ।
ਆ ਪ੍ਰੋਜੈਕਟਰ ਲੱਗੇ ਪਏ, ਹਜੇ ਹੋਰ ਇਹਦੇ ਤੇ LEDਆਂ ਲੱਗ ਜਾਣਗੀਆਂ, ਉੱਧਰ ਲੱਗੀਆਂ ਹੋਈਆਂ LEDਆਂ ਹਨਾ, ਤੇ ਸਾਰੇ ਕਿਤੇ ਉਹ ਤਾਂ ਤੁਸੀਂ ਜਿੰਨਾ ਮਰਜ਼ੀ ਖਰਚਾ ਕਰਵਾ ਲਓ। ਪਰ ਮੈਂ ਇੱਕ ਗੱਲ ਆਖਾਂਗਾ ਵੀ ਸਟਾਰਟਿੰਗ ਪ੍ਰਾਈਸ ਦੱਸ ਦਿਓ ਵੀ ਆਪਣੀ ਇੱਥੋਂ ਜਿਹੜੀ ਸਿੰਪਲ ਮਾਡਲ ਹੈ ਜਿਹੜਾ ਸ਼ੁਰੂ ਹੋ ਜਾਂਦਾ, ਆਹ ਪ੍ਰਾਈਸ ਆਉਂਦਾ
10,000 ਤੋਂ ਵੀਰੇ ਸਿੰਪਲ ਸਟਾਰਟ ਹੋ ਜਾਂਦਾ ਮਾਡਲ।
10,000 ਤੋਂ ਜਿਹੜਾ ਸਿੰਪਲ ਪਹਿਲਾ ਮਾਡਲ ਹੈ ਜਿਹੜਾ ਸ਼ੁਰੂ ਹੋ ਜਾਂਦਾ। ਐਂਡ ਵਾਲਾ ਤੁਸੀਂ ਦੇਖਣਾ 12, 13, 14, 15, 16, 18, ਜਿੱਥੋਂ ਤੱਕ ਮਰਜ਼ੀ ਲਵਾਓ, ਕਿੰਨਾ ਹੈਵੀ ਮਰਜ਼ੀ ਯੂ ਪੈਪ ਲੈ ਲਓ ਹਨਾ ਜੀ। ਯੂ ਪੈਪ ਮੰਨ ਲਓ ਇੱਕ ਹੁੰਦਾ ਹੈ 31 ਕਿਲੋ ਤੋਂ ਬਾਈ ਹੋਣਾ ਦਾ ਸ਼ੁਰੂ ਹੋ ਗਿਆ ਹਨਾ, ਉਸ ਤੋਂ ਥੱਲੇ ਵੀ ਹੋਏਗਾ, ਉਸ ਤੋਂ ਹੈਵੀ ਤਾਂ ਆਖੀ ਦਾ ਜਿਹੜੇ ਬੰਦੇ ਸਟੰਟ ਕਰਦੇ ਆ ਉਹਨਾਂ ਲਈ ਹੈਵੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਬਾਈਆਂ ਉਹਨਾਂ ਦਾ ਜਿਹੜਾ ਉਤਲੇ ਬੰਨੇ ਕੰਮ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਹੋਰ ਵੀ ਸਮਾਨ ਮਿਲੇਗਾ। ਹਜੇ ਇੱਥੇ ਨਹੀਂ ਵੀਡੀਓ ਖਤਮ ਹੁੰਦੀ, ਵੀਡੀਓ ਹਜੇ ਹੋਰ ਅੱਗੇ ਚੱਲਣੀ ਹੈ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ ਰਹੇਗਾ। ਇਹ ਲੋਕੇਸ਼ਨ ਹੈ ਜਿਹੜੀ ਬਾਈ ਉਹਨਾਂ ਦੀ ਬੁਢਲਾਡੇ ਦੇ ਅੰਦਰ ਹੈ, ਤੇ ਪੂਰੀ ਡਿਟੇਲ ਹੈ ਜਿਹੜੀ ਵੀਡੀਓ ਦੇ ਅੰਤ ਤੇ ਦੇ ਦਾਂਗੇ ਤੁਹਾਨੂੰ, ਨੰਬਰ ਪਲੱਸ ਲੋਕੇਸ਼ਨ। ਆ ਜਾਓ, ਹੁਣ ਤੁਹਾਨੂੰ ਬੈਟਰੀ ਬਾਕਸ ਵਿਖਾਉਣੇ ਆ। ਜੌਂਡੀਅਰ ਦੇ ਪਏ, ਸੀਟਾਂ ਵੀ ਪਈਆਂ ਤੇ ਸਵਰਾਜ ਦੇ ਵੀ ਪਏ ਬੈਟਰੀ ਬਾਕਸ। ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਜਾਲੀਆਂ ਵੀ ਪਈਆਂ, ਲਿੰਕਾਂ ਵੀ ਪਈਆਂ ਤੇ ਸਲੈਂਸਰ ਵੀ ਪਏ ਨੇ ਮੋਡੀਫਾਈ ਵਾਲੇ। ਜਿਹੜਾ ਸਮਾਨ ਮਰਜ਼ੀ ਲੈ ਜਾਓ, ਪਰ ਰੇਟ ਹੈ ਕੁਝ ਦੱਸ ਵੀ ਦਿੰਦੇ ਆ, ਬਾਕੀ ਹਰ ਇੱਕ ਰੇਟ ਜਿਹੜਾ ਦਿਨੋਂ ਵੀ ਦਿਨ ਚੇਂਜ ਹੁੰਦਾ, ਵੀ ਲੋਹਾ ਮਹਿੰਗਾ ਸਸਤਾ ਹੁੰਦਾ, ਮਗਰੋਂ ਚੀਜ਼ ਆਉਣੀ ਮਾਰਕੀਟ ਦੇ ਅੰਦਰ ਚੇਂਜ ਹੁੰਦੀ ਹੈ, ਮਹੀਨੇ ਬਾਅਦ ਤੁਸੀਂ ਕਾਲ ਕਰੋ ਉਹ ਰੇਟ ਹੋਰ ਰਹਿਣਾ। ਇੱਕ ਵੀਰੇ ਇੱਕ ਸਿੰਪਲ ਬੈਟਰੀ ਬਾਕਸ ਦਾ ਰੇਟ ਦੱਸ ਦਿਓ ਕਿੱਥੋਂ ਜਿਹੜਾ ਸਟਾਰਟ ਹੋ ਜਾਂਦਾ ਆਪਣਾ, ਕਿਸੇ ਮਾਡਲ ਦਾ ਹੀ ਦੱਸ ਦਿਓ।
ਵੀਰੇ 1500 ਰੁਪਏ ਤੋਂ ਸਟਾਰਟ ਹੈ।
1500 ਤੋਂ ਸ਼ੁਰੂ। ਆ ਜਿਹੜਾ ਵੀਰੇ ਹੋਲੈਂਡ ਵਾਲਾ ਸਲੈਂਸਰ ਪਿਆ ਹਨਾ, ਇੱਕ ਇਹਦੇ ਨਾਲ ਪਿਆ, ਇਹਨਾਂ ਦੋਨਾਂ ਦਾ ਪ੍ਰਾਈਸ ਦੱਸੋ ਜੀ ਕਿੰਨੇ ਕਿੰਨੇ ਚ ਆਪਾਂ ਨੂੰ ਮਿਲ ਜੇਗਾ।
ਹਾਂਜੀ ਵੀਰੇ, ਆ ਜਿਹੜਾ ਸਵਰਾਜ ਦਾ ਸਲੈਂਸਰ ਹੈਗਾ, ਇਹ ਤਾਂ ਵੀਰੇ ਹੈਗਾ 1500-1600 ਰੁਪਏ ਦਾ।
ਹਾਂਜੀ, 1500-1600 ਦਾ।
ਹਾਂਜੀ।
ਠੀਕ ਹੈ ਜੀ। ਹੋਲੈਂਡ ਵਾਲਾ ਜੀ?
ਇਹ ਵੀ 1500 ਦਾ ਹੀ ਹੈ।
1500 ਦਾ। ਉਸ ਤੋਂ ਬਾਅਦ ਆ ਗਏ, ਮੈਨੂੰ ਲੱਗਦਾ 911 ਦੇ ਮਡਗਾਰਡ ਆ ਗਏ ਜੀ, ਹਨਾ?
ਹਾਂਜੀ।
ਤੇ ਉਸ ਸਾਈਡ ਲਿੰਕਾਂ ਆਪਣੀਆਂ ਉਹ ਪਈਆਂ, ਲਿੰਕਾਂ ਲੱਪੇ ਸਾਰਾ ਕੁਝ ਪਿਆ ਹਨਾ, ਉਹ ਸਾਰਾ ਇਹ ਟਰੈਕਟਰਾਂ ਦੀਆਂ ਮਿਲ ਜਾਣਗੀਆਂ ਵੀਰੇ?
ਹਾਂਜੀ।
ਠੀਕ ਹੈ ਜੀ। ਤੇ ਟੋਟਲ ਦੀਆਂ ਮਿਲ ਜਾਣਗੀਆਂ।
ਟੋਟਲ ਟਰੈਕਟਰਾਂ ਦੀ ਮਿਲ ਜਾਣਗੀਆਂ।
ਇਹ ਨਹੀਂਗਾ। ਇੱਕ ਵੀਰੇ ਮੋਬਾਈਲ ਨੰਬਰ ਦੱਸੋ ਜਿਹੜਾ ਵੀਡੀਓ ਦੇ ਵਿੱਚ ਹਨਾ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜਿਹੜਾ ਚਾਲੂ ਰਹਿਣਾ ਹਨਾ, ਉਹ ਮੋਬਾਈਲ ਨੰਬਰ ਦੱਸ ਦਿਓ ਜੀ।
98151 46760।
ਹਾਂਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੇ ਆ ਜਾਓ ਬਾਈ ਉਹਨਾਂ ਕੋਲੇ ਟਾਪੇ ਚਾਹੀਦੇ ਆ, ਬੈਟਰੀ ਬਾਕਸ ਚਾਹੀਦੇ, ਢੇਰ ਲੱਗੇ ਪਏ ਨੇ ਹਨਾ।
ਹਾਂਜੀ
ਆਹ ਤਾਂ ਵੀਲ ਕੱਪ ਆ ਗਈ ਹਨਾ, ਬਹੁਤ ਸਮਾਨ ਪਿਆ।
ਹਾਂਜੀ।
ਹੁਣ ਲੱਭਣ ਵਾਲੀ ਗੱਲ ਹੈ, ਉਹ ਗੱਲ ਹੈ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਣ ਜਾਵਾਂਗੇ ਤਾਂ ਸ਼ਾਇਦ ਤੱਕ ਲੰਮੀ ਬਹੁਤ ਹੋ ਜਾਏਗੀ ਵੀਡੀਓ। ਸਮਾਨ ਹੈ ਜਿਹੜਾ ਸਾਰਾ ਮਿਲ ਜਾਣਾ, ਭਰਪੂਰ ਮਿਲ ਜਾਣਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ, ਠੀਕ ਹੈ। ਤੇ ਵੀਰੇ ਲੋਕੇਸ਼ਨ ਹੈ ਜਿਹੜੀ ਇੱਕ ਵਾਰੀ ਦੱਸ ਦਿਓ ਆਪਣੀ।
ਆਪਣੀ ਲੋਕੇਸ਼ਨ ਹੈਗੀ ਵੀਰੇ ਨੀਅਰ ITI ਚੌਂਕ ਬੁਢਲਾਡਾ, ਸਾਹਮਣੇ ਇੰਡੀਅਨ ਬੈਂਕ ਹੈ।
ਹਾਂਜੀ, ਠੀਕ ਹੈ ਜੀ। ਓਪੋਜਿਟ ਸਾਈਡ ਆਪਣੇ ਬਿਲਕੁਲ ਸਾਹਮਣੇ ਨਾ BKT tyre ਸਾਹਮਣੇ ਉਹ ਦਿਖ ਵੀ ਰਿਹਾ, BKT tyre ਆ ਰਿਹਾ ਹਨਾ। ਤੇ ਟਾਪੇ ਹੋਵੇ ਸੈੱਟ ਦਾ ਸੈੱਟ ਮਿਲ ਜਾਏਗਾ। ਅੱਛਾ ਵੀਰੇ ਕੁਰੀਅਰ ਵੀ ਹੋ ਜਾਂਦਾ ਹੈ ਹਰ ਕਿਤੇ, ਜੇ ਕਿਸੇ ਸਿੰਗਲ ਪੀਸ ਵੀ ਚਾਹੀਦਾ ਭੇਜ ਦੋਗੇ?
ਹਾਂਜੀ। ਕਿਸੇ ਕੋਨੇ 'ਚ ਭੇਜ ਦਾਂਗੇ।
ਇੰਡੀਆ ਦੇ, ਆਲ ਇੰਡੀਆ ਦੇ ਵਿੱਚ ਜਿਹੜਾ ਭੇਜਿਆ ਜਾਏਗਾ ਸਮਾਨ, ਸਮਾਨ ਤੁਹਾਨੂੰ ਮਿਲ ਜਾਏਗਾ।
ਹਾਂ,
ਲਿੰਕਾਂ ਮਿਲ ਜਾਣਗੀਆਂ, ਟਾਪੇ ਮਿਲ ਜਾਣਗੇ, ਜਾਲੀਆਂ ਮਿਲ ਜਾਣਗੀਆਂ। ਦੁਬਾਰਾ ਦੁਬਾਰਾ ਮੈਂ ਤਾਂ ਇਸ ਕਰਕੇ ਦੱਸਦਾ, ਹਰ ਇੱਕ ਟਰੈਕਟਰ ਦੀਆਂ ਮਿਲਣਗੀਆਂ। ਬਾਅਦ ਚੋਂ ਹਰ ਇੱਕ ਬੰਦਾ ਇਹੀ ਕਮੈਂਟ ਕਰਦਾ ਆਇਸ਼ਰ ਤਾਂ ਮਿਲ ਜਾਏਗਾ, ਮਿਲੇਗਾ, ਸਾਰਿਆਂ ਦਾ ਮਿਲੇਗਾ ਜੀ। ਵੀਡੀਓ ਟੋਟਲ ਦਾ।
ਆਲ tractor ਦਾ ਮਿਲ ਜੂਗਾ ਜੀ। ਹਾਂਜੀ।
ਵੀਡੀਓ ਨੂੰ ਸ਼ੇਅਰ ਕਰਿਆ ਜੀ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।